ਸਤਿ ਸ੍ਰੀ ਅਕਾਲ ਜੀ। PunjabiYa Da Tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਗਾਜਰਾਂ ਵੀ ਆ ਗਈਆਂ ਨੇ ਤੇ ਗੋਭੀ ਤਾਂ ਬਹੁਤ ਆਈ ਪਈ ਹੈ ਤੇ ਸ਼ਲਗਮ ਵੀ ਆ ਗਏ ਨੇ। ਤੇ ਕਿਉਂ ਨਾ ਆਪਾਂ ਤੁਹਾਡੇ ਵਾਸਤੇ ਅੱਜ ਗਾਜਰ, ਗੋਭੀ, ਸ਼ਲਗਮ ਦਾ ਇੰਸਟੈਂਟ achar ਪਾਈਏ, ਕਿਉਂਕਿ ਹਾਲੇ ਗਾਜਰ ਦੇ ਵਿੱਚ ਇੰਨੀ ਮਿਠਾਸ ਵਾਲੀ ਗਾਜਰ ਨਹੀਂ ਆਈ, ਲਾਲ ਨਹੀਂ ਆਈ, ਪਰ ਫਿਰ ਵੀ ਸਾਰਾ ਕੁਝ ਆਇਆ ਪਿਆ ਤਾਂ ਆਪਾਂ ਇੱਕ ਵਾਰੀ achar ਬਣਾ ਕੇ ਇੰਸਟੈਂਟ ਤੇ ਖਾ ਲੈਂਦੇ ਹਾਂ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਗੋਭੀ, ਗਾਜਰ ਤੇ ਸ਼ਲਗਮ ਦਾ achar ਬਣਾਉਣ ਵਾਸਤੇ ਇੱਥੇ ਮੈਂ ਅੱਧਾ ਅੱਧਾ ਕਿਲੋ ਸ਼ਲਗਮ ਤੇ ਗਾਜਰ ਲਈ ਸੀ ਤੇ 3 ਪਾ ਦੇ ਕਰੀਬ ਮੈਂ ਗੋਭੀ ਲਈ ਸੀ, ਜਿਸ ਨੂੰ ਮੈਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਡੰਡਲ ਵਗੈਰਾ, ਛਿਲਕੇ ਵਗੈਰਾ ਕੱਢਣ ਤੋਂ ਬਾਅਦ 3 ਪਾਇਆ ਦੋਸਤੋ। ਇਹ ਵੀ ਅੱਧਾ ਕਿਲੋ ਹੈ। ਛਿਲਕੇ ਉਤਾਰਨ ਤੋਂ ਬਾਅਦ ਇਹਨਾਂ ਦਾ ਨੈਟ weight ਹੈ ਜਿਹੜਾ ਅੱਧਾ ਕਿਲੋ, ਅੱਧਾ ਕਿਲੋ ਤੇ 3 ਪਾ। ਤੇ ਆਓ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਸਟੀਮ ਕਰਾਂਗੇ। 5 ਤੋਂ 7 ਮਿੰਟ ਤੱਕ ਸਟੀਮ ਕਰ ਲਾਂਗੇ, ਕਿਉਂਕਿ ਇੰਸਟੈਂਟ achar ਹੈ, ਇਹਨੂੰ ਆਪਾਂ ਧੁੱਪ ਤੇ ਤਾਂ ਸੁਕਾਉਣਾ ਨਹੀਂ। ਜੇ ਆਪਾਂ ਪਾਣੀ ਦੇ ਵਿੱਚ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਬੋਇਲ ਕਰਦੇ ਹਾਂ ਤਾਂ ਫਿਰ ਇਹਦੇ ਵਿੱਚ ਮੋਇਸਚਰ ਰਹਿ ਹੀ ਜਾਂਦਾ ਹੈਗਾ। ਤੇ ਸਟੀਮ ਕਰਾਂਗੇ ਤੇ ਉਹਨੂੰ ਫਟਾਫਟ ਬਾਹਰ ਕੱਢ ਦਾਂਗੇ ਤਾਂ ਉਹ ਸਾਰੀ ਸਟੀਮ ਦੇ ਥੋੜ੍ਹੀ ਕੁ ਉੱਡ ਜਾਂਦੀ ਹੁੰਦੀ ਆ। ਤੇ ਆਓ ਹੁਣ ਆਪਾਂ ਇਸ ਨੂੰ ਸਭ ਤੋਂ ਪਹਿਲਾਂ ਸਟੀਮ ਕਰਦੇ ਹਾਂ। ਇੱਥੇ ਮੈਂ ਕੜਾਹੀ ਦੇ ਵਿੱਚ ਪਾਣੀ ਪਾ ਲਿਆ ਤੇ ਉਸ ਦੇ ਉੱਪਰ ਸਟੀਮਰ ਦੀ ਜਾਲੀ ਮੈਂ ਰੱਖ ਦਿੱਤੀ ਹੈ। ਹੁਣ ਆਪਾਂ ਇਸ ਦੇ ਵਿੱਚ ਤਿੰਨੇ ਚੀਜ਼ਾਂ ਇਕੱਠੀਆਂ ਹੀ ਪਾ ਦਾਂਗੇ ਦੋਸਤੋ। ਇੰਨੀ ਕੁ ਪਾਣਾ ਤੇ ਬਾਕੀ ਮੈਂ ਦੂਸਰੀ ਵਾਰੀ ਪਾਵਾਂਗੇ। ਦੇਖ ਹੀ ਪਾ ਰਹੇ ਹੋ ਕਿ ਥੋੜ੍ਹੀ ਥੋੜ੍ਹੀ ਸਟੀਮ ਬਣ ਚੁੱਕੀ ਹੈ। ਇਸ ਨੂੰ ਉੱਪਰੋਂ ਇਸ ਦੀ ਢੱਕਣ ਨਾਲ ਹੀ ਲਿਡ ਲਗਾ ਕੇ ਤੇ ਇਸ ਨੂੰ 5 ਤੋਂ 7 ਮਿੰਟ ਤੱਕ ਆਪਾਂ ਸਟੀਮ ਕਰਾਂਗੇ ਤੇ ਬਾਕੀ ਜਿਹੜੀ ਅੱਧੀ ਆਪਣੇ ਕੋਲ ਰਹਿ ਗਈ ਹੈ ਉਸ ਨੂੰ ਵੀ ਆਪਾਂ ਦੂਸਰੀ ਵਾਰੀ ਸਟੀਮ ਕਰਾਂਗੇ। ਤੇ ਦੇਖ ਰਹੇ ਹੋ ਗਾਜਰ, ਗੋਭੀ ਤੇ ਸ਼ਲਗਮ ਨੂੰ ਸਟੀਮ ਆਪਾਂ ਇੱਕ ਪੂਰ ਕੱਢ ਲਿਆ ਸੀ ਤੇ ਦੂਸਰਾ ਪੂਰ ਹੁਣ ਮੈਂ ਚੈੱਕ ਕਰਦੇ ਹਾਂ। ਤੇ ਦੇਖ ਪਾ ਰਹੇ ਹੋ ਕਿ ਇਹ ਵੀ ਸਟੀਮ ਹੋ ਚੁੱਕੇ ਨੇ। ਤੇ ਸਾਰੇ ਆਪਾਂ ਗਾਜਰ, ਗੋਭੀ ਤੇ ਸ਼ਲਗਮ ਨੂੰ ਜਿਸ 'ਚ ਆਪਾਂ ਪਹਿਲਾਂ ਗਾਜਰ, ਗੋਭੀ, ਸ਼ਲਗਮ ਕੱਢੇ ਨੇ ਉਸੇ ਥਾਲੀ 'ਚ ਕੱਢ ਲੈਂਦੇ ਹਾਂ। ਇਹ ਤੁਸੀਂ ਦੇਖ ਰਹੇ ਹੋ ਕਿ ਮੈਂ ਸਾਰੇ ਗਾਜਰ, ਗੋਭੀ ਤੇ ਸ਼ਲਗਮ ਨੂੰ ਇੱਕ ਥਾਲੀ ਦੇ ਵਿੱਚ ਕੱਢ ਲਿਆ ਤੇ ਇਹਨੂੰ ਪ੍ਰੋਪਰ ਚਾਰੋਂ ਤਰਫ ਖਲੇਰ ਦਿੰਦੇ ਹਾਂ। ਤੇ ਹੁਣ ਆਪਾਂ ਇਸ ਨੂੰ ਪੱਖੇ ਦੇ ਹੇਠਾਂ ਚੰਗੀ ਤਰ੍ਹਾਂ ਇਸ ਦਾ ਜਿੰਨਾ ਵੀ ਮੋਇਸਚਰ ਹੋਏਗਾ ਉਹ ਵੀ ਉੱਡ ਜਾਏਗਾ, ਕਿਉਂਕਿ ਸਟੀਮ ਕਰਨ ਦਾ ਇਹੀ ਫਾਇਦਾ ਹੁੰਦਾ ਕਿ ਜ਼ਿਆਦਾ ਮੋਇਸਚਰ ਨਹੀਂ ਆਉਂਦਾ ਤੁਹਾਡੇ। ਜਦ ਤੱਕ ਇਹ ਸਾਰਾ ਠੰਡਾ ਹੁੰਦਾ ਹੈ ਤੇ ਆਓ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ।
ਗੋਭੀ ਗਾਜਰ ਸ਼ਲਗਮ ਦੇ ਮਸਾਲੇ ਵਾਸਤੇ ਇੱਥੇ ਮੈਂ 3 ਚਮਚ ਦੇ ਕਰੀਬ ਸੌਂਫ ਲਿਆ, ਅੱਧਾ ਚਮਚ ਅਜਵਾਇਣ, 1 ਚਮਚ ਕਾਲੀ ਮਿਰਚ, 7-8 ਲੌਂਗ ਲਏ ਨੇ, ਛੋਟਾ ਜਿਹਾ ਪੀਸ ਦਾਲਚੀਨੀ ਦਾ ਤੇ 7-8 ਹੀ ਮੈਂ ਵੱਡੀਆਂ ਇਲਾਇਚੀਆਂ ਤੇ 7-8 ਹੀ ਛੋਟੀਆਂ ਇਲਾਇਚੀਆਂ ਤੇ 1 ਚਮਚ ਜੀਰੇ ਦਾ। ਤੇ ਇਹਦੇ ਵਿੱਚ ਆਪਾਂ ਕਾਲਾ ਨਮਕ ਪਾਵਾਂਗੇ ਤੇ ਇਹਨੂੰ ਵੀ ਮਸਾਲਾ ਭੁੰਨਣ ਤੋਂ ਬਾਅਦ ਉਸੇ ਪੈਨ ਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਵੀ ਨਮੀ ਬਹੁਤ ਹੁੰਦੀ ਹੈ, ਜਿਸ ਕਾਰਨ ਜਿਹੜਾ achar ਹੈ ਖਰਾਬ ਹੋ ਜਾਂਦਾ ਹੈ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਬਿਲਕੁਲ ਸਲੋ ਗੈਸ ਤੇ ਪੈਨ ਦੇ ਵਿੱਚ ਹੱਥ ਨਾਲ ਹੀ ਆਪਾਂ ਘੁਮਾਉਂਦਾਂਗੇ ਤਾਂ ਕਿ ਆਪਣਾ ਪੈਨ ਦਾ ਸੇਕੇ ਦਾ ਆਪਾਂ ਨੂੰ ਪਤਾ ਲੱਗਦਾ ਰਹੇ। ਸਿਰਫ ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਮੋਇਸਚਰ ਕੱਢਣਾ ਔਰ ਇਹਦਾ ਜਿਹੜਾ ਆਪਦਾ ਤੇਲ ਕੰਟੈਂਟ ਹੁੰਦਾ ਹੈਗਾ ਉਹ ਥੋੜ੍ਹਾ ਕੁ ਆਪਾਂ ਬਾਹਰ ਕੱਢਣਾ ਹੁੰਦਾ। ਤੇ ਆਓ ਆਪਾਂ ਇਹਨਾਂ ਸਾਰੇ ਮਸਾਲੇ ਨੂੰ ਥੋੜ੍ਹਾ ਜਿਹਾ ਸੇਕਾ ਲਵਾ ਕੇ ਇਹਨਾਂ ਦਾ ਮੋਇਸਚਰ ਕੱਢਦੇ ਹਾਂ। ਤੇ ਇੱਕ ਫਰਾਈ ਪੈਨ ਮੈਂ ਗੈਸ 'ਤੇ ਰੱਖ ਦਿੱਤਾ ਤੇ ਗੈਸ ਦੀ ਫਲੇਮ ਨੂੰ ਮੈਂ ਬਿਲਕੁਲ ਸਲੋ ਕਰਾਂਗਾ ਤੇ ਸਾਰਾ ਮਸਾਲਾ ਮੈਂ ਇਹਦੇ ਵਿੱਚ ਪਾ ਦਿੱਤਾ। ਹੁਣ ਆਪਾਂ ਮਸਾਲੇ ਨੂੰ ਹੌਲੀ ਹੌਲੀ ਕਰਕੇ, ਤੁਸੀਂ ਦੇਖ ਰਹੇ ਹੋ ਕਿ ਮੈਂ ਹੱਥਾਂ ਦੇ ਨਾਲ ਹੀ ਇਸ ਨੂੰ ਹਿਲਾ ਰਿਹਾ, ਉਂਗਲੀਆਂ ਦੇ ਨਾਲ ਹੀ ਮੈਂ ਹਿਲਾ ਰਿਹਾ। ਇੰਨਾ ਕੁ ਮੇਰਾ ਫਰਾਈ ਪੈਨ ਗਰਮ ਹੈ। ਆਪਾਂ ਇਸ ਨੂੰ ਜ਼ਿਆਦਾ ਨਹੀਂ ਕਰਨਾ, ਸਿਰਫ ਇਸ ਦੇ ਤੇਲ ਨੂੰ ਰਿਲੀਜ਼ ਕਰਨਾ ਤਾਂ ਕਿ ਫਰੈਗਨੈਂਸ ਅੱਛੀ ਆ ਜਾਏ। ਹੁਣ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ, ਤੇ ਆਪਾਂ ਹੁਣ ਇਸ ਨੂੰ ਪੀਸ ਲੈਂਦੇ ਹਾਂ। ਸਾਰੇ ਮਸਾਲੇ ਨੂੰ ਮੈਂ ਜਾਰ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਸ ਨੂੰ ਪੀਸਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲੇ ਮੈਂ ਜ਼ਿਆਦਾ ਬਰੀਕ ਨਹੀਂ ਕੀਤੇ, ਦਰੜ ਫਰੜ ਹੋ ਗਏ ਨੇ ਤੇ ਤੁਸੀਂ ਦਰੜ ਫਰੜ ਨਹੀਂ ਕਰਨੇ ਆ, ਫਿਰ ਹੀ ਇਸ ਮਸਾਲੇ ਦਾ ਟੇਸਟ ਆਉਂਦਾ। ਤੇ ਆਓ ਹੁਣ ਆਪਾਂ achar ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਇੰਸਟੈਂਟ ਗੋਭੀ ਗਾਜਰ ਤੇ ਸ਼ਲਗਮ ਦੇ achar ਵਾਸਤੇ ਇੱਥੇ ਮੈਂ ਤੁਸੀਂ ਦੇਖ ਰਹੇ ਹੋ ਮੈਂ ਤਕਰੀਬਨ 3 ਗੰਢੀਆਂ ਲਸਣ ਦੀਆਂ ਛਿੱਲੀਆਂ ਸੀ ਤੇ ਇੱਥੇ ਮੈਂ 70 ਤੋਂ 80 ਗ੍ਰਾਮ ਇਹ ਅਦਰਕ ਹੈ। ਅਦਰਕ ਤੇ ਲਸਣ ਦਾ ਜੇ ਤੁਸੀਂ ਕੁਆਂਟੀਟੀ ਥੋੜ੍ਹੀ ਕੁ ਜ਼ਿਆਦਾ ਪਾਉਂਦੇ ਹੋ ਤਾਂ achar ਹੈ ਜਿਹੜਾ ਬੜਾ ਸਵਾਦ ਲੱਗਦਾ, ਕਿਉਂਕਿ ਇਹਨੂੰ ਆਪਾਂ ਲੰਬੇ ਸਮੇਂ ਤੱਕ ਨਹੀਂ ਰੱਖਣਾ, ਇੰਸਟੈਂਟ ਹੀ ਹੈ। ਇਹ ਵੱਧ ਤੋਂ ਵੱਧ 8 ਜਾਂ 10 ਦਿਨਾਂ ਦੇ ਵਿੱਚ ਖਤਮ ਹੋ ਜਾਏਗਾ, ਕਿਉਂਕਿ 1.5 ਕਿਲੋ achar ਹੈ। ਤੇ ਆਓ ਇੰਨਾ ਸਮਾਨ ਇਸ ਵਾਸਤੇ ਜ਼ਰੂਰੀ ਹੈ। ਆਓ ਇਹਨੂੰ ਵੀ ਆਪਾਂ ਇਸੇ ਜਿਹੜੇ ਜਿਸ 'ਤੇ ਮਸਾਲਾ ਪੀਸਿਆ ਹੈ ਉਸੇ ਵਿੱਚ ਪਾ ਕੇ ਦਰੜ ਫਰੜ ਜਿਹਾ ਕਰ ਲਾਂਗੇ। ਜ਼ਿਆਦਾ ਆਪਾਂ ਇਹਨੂੰ ਬਰੀਕ ਨਹੀਂ ਕਰਨਾ, ਬਿਲਕੁਲ ਪੇਸਟ ਨਹੀਂ ਬਣਾਉਣੀ। ਤੇ ਇੱਕ achar ਦੇ ਵਿੱਚ ਤੁਸੀਂ ਲਸਣ ਅਦਰਕ ਦੀ ਪੇਸਟ ਬਜ਼ਾਰੀ ਨਹੀਂ ਪਾਣੀ, ਉਹਦੇ ਵਿੱਚ ਕੁਛ ਹੋਰ ਪਾਇਆ ਹੁੰਦਾ ਇਸ 'ਤੇ। ਆਓ ਹੁਣ ਇਸ ਨੂੰ ਵੀ ਆਪਾਂ ਦਰੜ ਫਰੜ ਕਰ ਲੈਂਦੇ ਹਾਂ ਤੇ ਫਿਰ ਆਪਾਂ achar ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਕੜਾਹੀ ਗੈਸ 'ਤੇ ਰੱਖ ਦਿੱਤਾ ਤੇ ਇਹਦੇ ਵਿੱਚ ਮੈਂ ਅੱਧੇ ਕੱਪ ਤੋਂ ਥੋੜ੍ਹਾ ਕੁ ਜ਼ਿਆਦਾ ਸਰ੍ਹੋਂ ਦਾ ਤੇਲ ਪਾਵਾਂਗੇ। ਇਹ achar ਸਰ੍ਹੋਂ ਦੇ ਤੇਲ ਦੇ ਵਿੱਚ ਹੀ ਪਾਉਣਾ ਤੁਸੀਂ ਦੋਸਤੋ।
ਤੇਲ ਨੂੰ ਆਪਾਂ ਚੰਗੀ ਤਰ੍ਹਾਂ ਸਾੜਨਾ ਜ਼ਰੂਰ ਹੈ ਇੱਕ ਵਾਰੀ। ਜਿਵੇਂ ਹੀ ਤੇਲ 'ਚ ਧੂੰਆਂ ਆਏਗਾ ਤੇ ਆਪਾਂ ਗੈਸ ਨੂੰ ਬੰਦ ਕਰ ਦਾਂਗੇ, ਜਾਂ ਤੁਸੀਂ ਸਲੋ ਤੇ ਕਰ ਲਓਗੇ। ਤੁਸੀਂ ਦੇਖ ਪਾ ਰਹੇ ਹੋ ਕਿ ਤੇਲ ਨੇ ਧੂੰਆਂ ਛੱਡਣਾ ਸ਼ੁਰੂ ਕਰ ਦਿੱਤਾ, ਤੇਲ ਆਪਣਾ ਬਿਲਕੁਲ ਪੱਕ ਚੁੱਕਾ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅਦਰਕ ਪਾਵਾਂਗੇ। ਸਾਰਾ ਅਦਰਕ ਪਾ ਲਓ ਤੁਸੀਂ। ਇੱਕ ਅੱਧੇ ਮਿੰਟ ਤੱਕ ਇਸ ਨੂੰ ਭੁੰਨੋ। ਜੇ ਤੁਹਾਡਾ ਅਦਰਕ ਕੜਾਹੀ ਦੇ ਥੱਲੇ ਲੱਗਦਾ ਹੋਏਗਾ ਤੇ ਇਸ ਦੇ ਵਿੱਚ ਨਮਕ ਤੁਸੀਂ ਪਹਿਲਾਂ ਪਾ ਸਕਦੇ ਹੋ। ਵੈਸੇ ਜਦੋਂ achar ਬਿਲਕੁਲ ਤਿਆਰ ਹੋ ਜਾਂਦਾ ਉਦੋਂ ਹੀ ਨਮਕ ਪਾਇਆ ਜਾਂਦਾ। ਜਾਂ ਤੁਹਾਡੇ ਕੋਲ ਨੋਨ ਸਟਿਕ ਕੜਾਹੀ ਹੈ ਤਾਂ ਉਹ ਵਧੀਆ ਰਹੇਗਾ। ਇੱਥੇ ਹੁਣ ਤੁਸੀਂ ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਤੇਜ਼ ਕਰ ਸਕਦੇ ਹੋ। ਮੈਂ ਮੀਡੀਅਮ ਤੇ ਕਰ ਦਿੱਤਾ ਤਾਂ ਕਿ ਜ਼ਿਆਦਾ ਸੇਕਾ ਵੀ ਨਾ ਰਹੇ। ਹੁਣ ਅਦਰਕ ਆਪਣਾ ਥੋੜ੍ਹਾ ਜਿਹਾ ਭੁੰਨ ਚੁੱਕਾ ਤੇ ਹੁਣ ਇੱਥੇ ਆਪਾਂ ਜਿਹੜਾ ਲਸਣ ਇਹਨੂੰ ਵੀ ਪਾ ਦਿੰਦੇ ਹਾਂ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਅਦਰਕ ਦੇ ਨਾਲ ਭੁੰਨੀ ਜਾਏਗਾ। ਗੈਸ ਦੀ ਫਲੇਮ ਨੂੰ ਤੁਸੀਂ ਮੀਡੀਅਮ ਤੇ ਹੀ ਰੱਖਣਾ, ਤੇਜ਼ ਨਹੀਂ ਕਰਨਾ। ਮਸਾਲੇ ਨੂੰ ਆਪਾਂ ਸਾੜਨਾ ਨਹੀਂ ਹੈ, ਥੋੜ੍ਹਾ ਜਿਹਾ ਇਹਨਾਂ ਦੇ ਵਿੱਚੋਂ ਮੋਇਸਚਰ ਕੱਢਣਾ ਆਪਾਂ। ਹੁਣ ਇਹਦੇ ਵਿੱਚ ਮੈਂ ਇੱਥੇ 1 ਚਮਚ ਹਲਦੀ ਦਾ ਪਾ ਰਿਹਾ। ਹਲਦੀ ਤੁਸੀਂ ਜ਼ਿਆਦਾ ਪਾ ਦੋਗੇ ਤਾਂ ਤੁਹਾਨੂੰ ਫਾਇਦਾ ਕਰੇਗੀ, ਕਿਉਂਕਿ ਇਹ ਸਰਦੀਆਂ ਦੇ ਦਿਨਾਂ ਵਿੱਚ ਹਲਦੀ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਜੇ ਤੁਸੀਂ ਕੱਚੀ ਹਲਦੀ ਵੀ ਪਾ ਸਕਦੇ ਹੋ ਇਹਦੇ ਵਿੱਚ, ਉਹ ਸਭ ਤੋਂ ਪਹਿਲਾਂ ਤੁਹਾਨੂੰ ਫਰਾਈ ਕਰਨੀ ਪਏਗੀ, ਇਹਦੇ ਵਿੱਚ ਹੀ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨਣੀ ਪਏਗੀ, ਬਾਅਦ ਦੇ ਵਿੱਚ ਲਸਣ ਤੇ ਅਦਰਕ ਪਾਓਗੇ। ਹੁਣ ਇੱਥੇ ਨਾਲ ਹੀ ਕਿਉਂਕਿ ਮਸਾਲਾ ਆਪਣਾ ਭੁੰਨ ਚੁੱਕਿਆ ਤੇ ਰੰਗਤ ਦੇਣ ਵਾਸਤੇ ਇੱਥੇ ਮੈਂ ਇਹਦੇ ਵਿੱਚ 2 ਚਮਚ ਦੇ ਕਰੀਬ ਇਹ ਕਸ਼ਮੀਰੀ ਮਿਰਚ ਹੈ, ਤਿੱਖੀ ਨਹੀਂ ਹੁੰਦੀ, ਤੇ ਅੱਧਾ ਚਮਚ ਦੇ ਕਰੀਬ ਮੈਂ ਲਾਲ ਮਿਰਚ ਪਾ ਰਿਹਾ। ਬੇਸਿਕ ਮਸਾਲੇ ਇਹੀ ਪੈਣਗੇ, ਹੋਰ ਆਪਾਂ ਕਿਸੇ ਮਸਾਲੇ ਦੀ ਵਰਤੋਂ ਨਹੀਂ ਕਰਾਂਗੇ। ਜਿਹੜਾ ਆਪਾਂ ਮਸਾਲਾ ਪੀਸ ਕੇ ਰੱਖਿਆ ਸਿਰਫ ਉਹੀ ਪਾਵਾਂਗੇ। ਇੱਕ ਵਾਰੀ ਚਲਾ ਦਿਓ ਇਹਨਾਂ ਨੂੰ ਚੰਗੀ ਤਰ੍ਹਾਂ ਤੇ ਗੈਸ ਸਲੋ ਫਲੇਮ ਤੇ ਹੈ, ਉਹਨੂੰ ਆਰਾਮ ਨਾਲ ਭੁੰਨਣ ਦਿਓ। ਦੇਖੋ ਵਧੀਆ ਆਪਣੇ ਭੁੰਨੀ ਚੁੱਕਾ। ਹੁਣ ਜਿਹੜਾ ਮਸਾਲਾ ਆਪਾਂ ਪੀਸ ਕੇ ਰੱਖਿਆ ਉਹ ਸਾਰਾ ਦਾ ਸਾਰਾ ਪਾ ਦਿੰਦੇ ਹਾਂ। ਇਹਨੂੰ ਇੱਕ ਅੱਧਾ ਮਿੰਟ ਲਈ ਭੁੰਨ ਲਓ।
ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੋਵੇਗਾ ਕਿ ਤੇਲ ਆਪਣਾ ਘਟ ਗਿਆ, ਕਿਉਂਕਿ ਇੰਸਟੈਂਟ ਹੈ। ਇੰਸਟੈਂਟ ਦੇ ਵਿੱਚ ਆਪਾਂ ਤੇਲ ਜ਼ਿਆਦਾ ਨਹੀਂ ਪਾਉਣਾ। ਜਦੋਂ ਆਪਾਂ ਇਹਦੇ ਵਿੱਚ ਗੋਭੀ, ਗਾਜਰ ਤੇ ਸ਼ਲਗਮ ਪਾਵਾਂਗੇ, ਉਹ ਨੈਚੁਰਲੀ ਆਪਣਾ ਪਾਣੀ ਛੱਡਣਗੇ ਤਾਂ ਤੇਲ ਆਪਣੇ ਆਪ ਹੀ ਮਸਾਲੇ ਤੋਂ ਬਾਹਰ ਆ ਜਾਏਗਾ। ਇੱਕ ਅੱਧੇ ਮਿੰਟ ਵਾਸਤੇ ਆਪਾਂ ਇਹਨੂੰ ਭੁੰਨਣਾ। ਹੁਣ ਆਪਾਂ ਸਾਰੀ ਗਾਜਰ ਗੋਭੀ ਜਿਹੜੀ ਪੱਖੇ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਬਿਲਕੁਲ ਡਰਾਈ ਹੋ ਚੁੱਕਾ ਹੈ achar. ਇਸੇ ਕਰਕੇ ਮੈਂ ਸਟੀਮ ਕਰਕੇ ਹੀ ਹਮੇਸ਼ਾ ਪਾਉਂਦਾ। ਸਾਰਾ ਪਾ ਦਿੰਦੇ ਹਾਂ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ ਸਾਰੇ achar ਨੂੰ। ਕੜਾਈ ਆਪਣੀ ਭਰ ਚੁੱਕੀ ਹੈ ਤੇ ਗੈਸ ਦੀ ਫਲੇਮ ਨੂੰ ਤੁਸੀਂ ਬਿਲਕੁਲ ਸਲੋ ਹੀ ਰੱਖਣਾ ਹੈ। ਦੇਖੋ ਕਿੰਨਾ ਵਧੀਆ ਕੋਟਡ ਹੋ ਰਿਹਾ। ਸਾਰੇ ਪਾਸੇ ਕੜਛੀ ਮਾਰੋ। ਇੱਕ ਅੱਧੇ ਮਿੰਟ ਤੋਂ ਬਾਅਦ ਇਹ ਨਾਲ ਦੀ ਨਾਲ achar ਹੈ ਜਿਹੜਾ ਤੇਲ ਛੱਡ ਦੇਗਾ, ਉਹ ਥੋੜ੍ਹਾ ਕੁ ਥੱਲੇ ਵੀ ਬੈਠੇਗਾ, ਕਿਉਂਕਿ ਇਹਦੇ ਵਿੱਚ ਹਾਲੇ ਆਪਾਂ ਸ਼ੱਕਰ ਤੇ ਸਿਰਕਾ ਵੀ ਪਾਉਣਾ ਹੈ। ਹਾਂ, ਸਿਰਕੇ ਦੀ ਟਿਪ ਮੈਂ ਤੁਹਾਨੂੰ ਦਿੰਦਾ ਦੋਸਤੋ, ਕੁਛ ਲੋਕ ਹੈ ਗੁੜ ਜਾਂ ਸ਼ੱਕਰ ਦੇ ਵਿੱਚ ਹੀ ਸਿਰਕਾ ਪਾ ਕੇ ਤੇ ਉਹਨੂੰ ਪੰਘਾਲ ਲੈਂਦੇ ਆ, ਉਹ ਬਿਲਕੁਲ ਗਲਤ ਹੈ। ਸਿਰਕੇ ਨੂੰ ਪਾਉਣਾ ਹੁੰਦਾ ਜਿਹੜਾ ਆਪਾਂ ਠੰਡਾ ਕਰਕੇ, ਤਾਂ ਹੀ ਉਹਨਾਂ ਦਾ achar ਖਰਾਬ ਹੋ ਜਾਂਦਾ। ਹਮੇਸ਼ਾ achar ਨੂੰ ਜਦੋਂ ਬਿਲਕੁਲ ਠੰਡਾ ਹੋ ਜਾਂਦਾ, ਉਹਦੇ ਉੱਪਰ ਸਿਰਕਾ ਪਾਓ। ਇੱਕ ਤਾਂ ਤੁਹਾਡਾ ਸਿਰਕਾ ਘੱਟ ਲੱਗੇਗਾ ਤੇ ਇੱਕ ਦੂਜਾ ਇਹ ਹੈ ਕਿ achar ਕਦੇ ਵੀ ਖਰਾਬ ਨਹੀਂ ਹੋਏਗਾ ਔਰ ਸਿਰਕੇ ਦਾ ਜਿਹੜਾ ਨੈਚੁਰਲ ਤੱਤ ਹੁੰਦੇ ਨੇ ਉਹ ਵੀ ਬਰਕਰਾਰ ਰਹਿੰਦੇ ਨੇ। ਫਰਮੈਂਟੇਸ਼ਨ ਜਿਹੜਾ ਕੀਤਾ ਹੁੰਦਾ ਸਿਰਕਾ, ਉਹ ਵਧੀਆ ਰਹਿੰਦਾ। ਦੇਖੋ ਸਾਰੇ achar ਤੇ ਕੋਟਿਡ ਹੋ ਗਈ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਦੇਰ ਬਾਅਦ ਸ਼ੱਕਰ ਮਿਲਾਵਾਂਗੇ। ਆਪਾਂ ਗੁੜ ਜਾਂ ਖੰਡ ਨਹੀਂ ਮਿਲਾਉਂਦੇ, ਮੈਂ ਇੱਥੇ ਸ਼ੱਕਰ ਦਾ ਇਸਤੇਮਾਲ ਕਰਾਂਗਾ। ਹੁਣ ਆਪਾਂ ਇਸ ਨੂੰ ਲਾਵਾਂਗੇ। ਸ਼ੱਕਰ ਦੇ ਪੈਂਦੇ ਸਾਰ ਹੀ ਤੇਲ ਛੱਡ ਦੇਗਾ achar. ਦੇਖੋ ਤੇਲ ਥੱਲੇ ਛੱਡ ਚੁੱਕਾ ਹੈ। ਪਰ ਮੈਂ ਕਿਹਾ ਸੀ ਨਾ, ਜਦੋਂ ਥੋੜ੍ਹਾ ਜਿਹਾ ਨੈਚੁਰਲ ਪਾਣੀ ਸਬਜ਼ੀਆਂ ਦਾ ਆਏਗਾ। ਕੜਾਹੀ ਛੋਟੀ ਪੈ ਗਈ ਹੈ ਮੇਰੀ। ਇੱਥੇ ਮੈਂ ਥੋੜ੍ਹੀ ਜਿਹੀ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਣਾ, ਕਿਉਂਕਿ ਸਲੋ ਕੀਤੀ ਹੋਈ ਸੀ, ਹੁਣ ਮੈਂ ਇੱਥੇ ਮੀਡੀਅਮ ਕਰ ਦਿੱਤੀ ਹੈ। ਮੀਡੀਅਮ ਨਾਲ ਹੀ ਪਾਣੀ ਰਿਲੀਜ਼ ਕਰੇਗਾ। ਥੋੜ੍ਹਾ ਜਿਹਾ ਗੈਸ ਦੀ ਫਲੇਮ ਨੂੰ ਤੇਜ਼ ਕਰਾਂਗੇ।
ਤੇ ਸਟੀਮ ਕੀਤੀ ਹੋਈ ਹੈ, ਇਹਨੂੰ ਜ਼ਿਆਦਾ ਵੀ ਨਹੀਂ ਤੁਸੀਂ ਪਕਾਉਣਾ, 1 ਤੋਂ 1.5 ਮਿੰਟ ਹੀ ਥੋੜ੍ਹਾ ਜਿਹਾ ਮੀਡੀਅਮ ਕੀਤਾ। ਹੁਣ ਆਪਾਂ 1 ਤੋਂ 1.5 ਮਿੰਟ ਹੀ ਇਹਨੂੰ ਪਕਾਵਾਂਗੇ, ਕਿਉਂਕਿ ਇੰਸਟੈਂਟ ਹੈ। achar ਆਪਣਾ ਪਹਿਲਾਂ ਹੀ ਸਟੀਮ ਨਾਲ ਪੋਲਾ ਹੋਇਆ ਹੋਇਆ ਤੇ ਮਸਾਲਾ ਆਪਾਂ ਭੁੰਨ ਕੇ ਪਾ ਹੀ ਦਿੱਤਾ। ਬਸ ਇਹਦਾ ਥੋੜ੍ਹਾ ਕੁ ਨੈਚੁਰਲ ਪਾਣੀ ਹੈ ਜਿਹੜਾ ਥੋੜ੍ਹਾ ਬਹੁਤ ਸਬਜ਼ੀਆਂ ਦੇ ਵਿੱਚ ਰਹਿ ਜਾਂਦਾ, ਤੇ ਉਹ ਆਪਾਂ ਕੱਢਣਾ ਹੁੰਦਾ। ਦੇਖੋ, ਸਾਰਾ ਚੰਗੀ ਤਰ੍ਹਾਂ ਇਹ ਮਿਕਸ ਹੋ ਚੁੱਕਿਆ। ਹੁਣ ਇਹਨੂੰ ਢੱਕ ਕੇ ਨਹੀਂ ਰੱਖਣਾ ਦੋਸਤੋ, ਤੁਸੀਂ ਇਸ ਨੂੰ ਖੁੱਲ੍ਹਾ ਹੀ ਰੱਖਣਾ। ਜੇ ਤੁਹਾਡੇ ਕੋਲ ਵੱਡੀ ਜਾਲੀ ਹੈ, ਤੁਸੀਂ ਉਹਦੇ ਨਾਲ ਢੱਕ ਸਕਦੇ ਹੋ, ਪਰ ਉਹ ਜਾਲੀ ਹੋਣੀ ਚਾਹੀਦੀ ਹੈ। ਜੇ ਤੁਸੀਂ ਢੱਕ ਕੇ ਰੱਖਿਆ ਤਾਂ ਇਹ ਫਿਰ ਪਾਣੀ ਹੈ ਜਿਹੜਾ ਇਹਦੇ ਵਿੱਚ ਵੜ ਜਾਏਗਾ। ਕੋਈ ਵੀ achar ਤੁਸੀਂ ਪਾਉਂਦੇ ਹੋ, ਉਸਨੂੰ ਢੱਕ ਕੇ ਨਾ ਰੱਖੋ, ਕਿਉਂਕਿ ਨਮਕ ਆਪਾਂ ਹਾਲੇ ਇਹਦੇ ਵਿੱਚ ਨਹੀਂ ਪਾਇਆ। ਤੇ ਇਹਨੂੰ ਬੰਦ ਕਰ ਦਾਂਗੇ। ਇੱਥੇ ਮੈਂ ਜਿਹੜਾ ਦਰਮਿਆਨੇ ਸਾਈਜ਼ ਦਾ ਚਮਚ ਹੈ, ਕਿਉਂਕਿ ਕਾਲਾ ਨਮਕ ਵੀ ਮੈਂ ਪਾਇਆ ਹੋਇਆ, ਇਹ ਮੈਂ 3 ਚਮਚ ਹੀ ਪਾਏ ਹੈ। ਜੇ ਆਪਾਂ ਨੂੰ ਘੱਟ ਲੱਗੇਗਾ ਤਾਂ ਆਪਾਂ ਬਾਅਦ 'ਚ ਵੀ ਨਮਕ ਪਾ ਸਕਦੇ ਹਾਂ। ਨਮਕ ਵੀ ਮੈਂ ਜਿਹੜਾ ਵਰਤਦਾ ਉਹ ਸੇਂਧਾ ਹੀ ਨਮਕ ਦਾ ਲੈਣਾ, ਮੈਂ ਦੂਸਰਾ ਨਮਕ ਨਹੀਂ ਪਾਉਂਦੇ। ਦੇਖੋ, ਹੁਣ ਨਮਕ ਪਾਉਣ ਤੋਂ ਬਾਅਦ ਇੱਕ ਅੱਧੇ ਮਿੰਟ ਵਾਸਤੇ ਇਸ ਨੂੰ ਹੋਰ ਚੱਲਣ ਦਾਂਗੇ, ਕਿਉਂਕਿ ਨਮਕ ਆਪਾਂ ਪਹਿਲਾਂ ਪਾ ਦਿੰਦੇ ਹਾਂ ਤਾਂ ਫਿਰ achar ਆ ਜਿਹੜਾ ਉਹ ਚੀੜਾ ਜਿਹਾ ਬਣ ਜਾਂਦਾ, ਕਿਉਂਕਿ ਨਮਕ ਨਾਲ ਪਾਣੀ ਇਹ ਸਾਰਾ ਛੱਡ ਦਿੰਦਾ ਤੇ ਸੇਕਾ ਲੱਗਣ ਕਰਕੇ ਚੀੜਾ ਹੋ ਜਾਂਦਾ, ਕਿਉਂਕਿ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਹੀ ਪਹਿਲਾਂ ਪਾਇਆ ਸੀ। ਲਓ, ਸਾਰਾ ਨਮਕ ਮਿਕਸ ਹੋ ਚੁੱਕਾ। ਹੁਣ ਆਪਾਂ ਇਸ ਨੂੰ ਬੰਦ ਕਰ ਦਿੰਦੇ ਹਾਂ ਤੇ ਠੰਡੇ ਹੋਣ ਤੋਂ ਬਾਅਦ ਸਿਰਕਾ ਪਾਵਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ achar ਆਪਣਾ ਬਿਲਕੁਲ ਠੰਡਾ ਹੋ ਚੁੱਕਾ ਹੈ ਤੇ ਉਸ ਨੇ ਪਾਣੀ ਜਿਹੜਾ ਰਿਲੀਜ਼ ਕਰਨਾ ਸੀ ਉਹ ਰਿਲੀਜ਼ ਕਰ ਦਿੱਤਾ। ਦੇਖੋ, ਤੇਲ ਵੀ ਛੱਡ ਦਿੱਤਾ ਉਹਨੇ ਤੇ ਬਿਲਕੁਲ ਪਰਫੈਕਟ ਤੇਲ ਹੈ ਆਪਣਾ, ਨਾ ਜ਼ਿਆਦਾ ਤੇ ਨਾ ਘੱਟ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਬੋਲ ਦੇ ਕਰੀਬ, ਇਹ ਮੈਂ ਇੱਕ ਬੋਲ ਸਿਰਕੇ ਦੇ ਲੈ ਲਈ ਹੈ ਤੇ ਇਸ ਨੂੰ ਪਾ ਦਿੰਦੇ ਹਾਂ। ਸਿਰਕਾ ਹਮੇਸ਼ਾ ਤੁਸੀਂ achar ਨੂੰ ਠੰਡਾ ਕਰਕੇ ਪਾਉਂਦੇ ਹੋ ਤਾਂ achar ਤੁਹਾਡਾ ਕਦੀ ਵੀ ਖਰਾਬ ਨਹੀਂ ਹੋਏਗਾ। ਇਹਨੂੰ ਹੁਣ ਸਿਰਕੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਤੁਸੀਂ ਇਸ ਦੇ ਵਿੱਚ ਕਦੀ ਵੀ ਕੋਈ ਗਿੱਲਾ ਚਮਚ ਨਹੀਂ ਲਗਾਉਣਾ ਜਾਂ ਗਿੱਲੇ ਹੱਥ ਨਹੀਂ ਲਗਾਉਣੇ, ਤਾਂ ਇਹੀ achar ਤੁਹਾਡਾ ਬਹੁਤ ਸਮੇਂ ਤੱਕ ਸੁਰੱਖਿਅਤ ਰਹੇਗਾ। ਵੈਸੇ ਇਹ ਇੰਸਟੈਂਟ ਹੈ, ਕਿਉਂਕਿ achar ਮੇਰਾ ਸਰਦੀਆਂ ਦੇ ਵਿੱਚ ਘੱਟੋ ਘੱਟ ਵੀ 6 ਤੋਂ 7 ਵਾਰੀ ਬਣਦਾ ਹੈ। ਇਹੀ 1.5-1.5 ਕਿਲੋ achar ਬੱਚੇ ਖੁਸ਼ ਹੋ ਕੇ ਖਾਂਦੇ ਨੇ ਤੇ ਉਹਨਾਂ ਨੂੰ ਪਾ ਪਾ ਕੇ ਦੇਈ ਜਾਈਦਾ।
ਜਿਹੜਾ ਤੁਸੀਂ ਸਟੋਰ ਕਰਨਾ, ਉਸ ਦੀ ਪ੍ਰੈਪਰੇਸ਼ਨ ਤੇ ਮਸਾਲੇ ਅਲੱਗ ਹੁੰਦੇ ਨੇ, ਉਹ ਵੀ ਮੈਂ ਤੁਹਾਨੂੰ ਆਪਣੇ ਚੈਨਲ ਤੇ ਜ਼ਰੂਰ ਦੱਸਾਂਗਾ। ਤੇ ਆਪਣਾ achar ਬਣ ਕੇ ਬਿਲਕੁਲ ਤਿਆਰ ਹੈ। ਤੇ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਸ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel ਪੰਜਾਬੀਆਂ ਦਾ ਤੜਕਾ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।